Dasuya 'ਚ Shiv Shankar furniture house Diwali ਮੌਕੇ ਤੁਹਾਡੇ ਲਈ ਵੱਡੇ ਆਫਰ ਲੈ ਕੇ ਆਏ ਹਨ, ਜਿਸ ਵਿੱਚ ਬੈੱਡ, ਸੋਫਿਆਂ ਤੇ ਅਲਮਾਰੀਆਂ ਦੇ ਉੱਤੇ ਤੁਹਾਨੂੰ ਵੱਡਾ ਡਿਸਕਾਊਂਟ ਦਿੱਤਾ ਜਾਵੇਗਾ। ਖਾਸ ਕਰਕੇ 45,000 ਦੇ ਵਿੱਚ 7 ਸੀਟਰ ਸੋਫਾ, ਇੱਕ ਅਲਮਾਰੀ, ਇੱਕ ਡਬਲ ਬੈੱਡ ਦੇ ਨਾਲ ਫ੍ਰੀ ਗੱਦਾ ਦੇ ਰਹੇ ਹਨ। ਇੱਥੇ ਨਹੀਂ, ਜੇਕਰ ਕੋਈ 50,000 ਦੀ ਸ਼ੋਪਿੰਗ ਕਰਦਾ ਹੈ ਤਾਂ ਉਸ ਨੂੰ ਫ੍ਰੀ ਵਿੱਚ ਸੋਫਾ ਕਮ ਬੈੱਡ ਦਿੱਤਾ ਜਾਵੇਗਾ। ਇਸ ਸ਼ੋਰੂਮ ਦੇ ਵਿੱਚ ਤੁਹਾਨੂੰ ਅਲੀਸ਼ਾਨ ਬੈੱਡ, ਅਲੀਸ਼ਾਨ ਸੋਫੇ, ਡਾਈਨਿੰਗ ਟੇਬਲ, ਅਲਮਾਰੀਆਂ ਤੇ ਹੋਰ ਫਰਨੀਚਰ ਦੀਆਂ ਵੱਖ-ਵੱਖ ਵੈਰਾਈਟੀਆਂ ਮੌਕੇ ਤੇ ਹੀ ਮਿਲ ਜਾਣਗੀਆਂ। ਇਹਨਾਂ ਦੇ ਕੋਲ ਪ੍ਰੀਮੀਅਮ ਕੁਆਲਿਟੀ ਦਾ ਫਰਨੀਚਰ ਮੌਜੂਦ ਹੈ। ਉੱਥੇ ਹੀ ਦਿਵਾਲੀ ਦੇ ਉੱਤੇ Shiv Shankar furniture house bed ਅਤੇ ਸੋਫਿਆਂ ਦੇ ਉੱਤੇ ਵੱਡਾ ਡਿਸਕਾਊਂਟ ਦੇ ਰਹੇ ਹਨ। ਉੱਥੇ ਇਹਨਾਂ ਦੇ ਕੋਲ ਬਜਾਜ ਫਾਈਨਾਂਸ ਦੀ ਸੁਵਿਧਾ ਵੀ ਮੌਜੂਦ ਹੈ, ਜਿਸ ਰਾਹੀਂ ਤੁਸੀਂ ਆਸਾਨ ਕਿਸ਼ਤਾਂ ਦੇ ਨਾਲ ਆਪਣੇ ਘਰ ਦਾ ਫਰਨੀਚਰ ਬਣਾ ਸਕਦੇ ਹੋ। ਜੇਕਰ ਗੱਲ ਕਰੀਏ ਇਹਨਾਂ ਦੀ ਲੋਕੇਸ਼ਨ ਦੀ ਤਾਂ Dasuya 'ਚ ਜਸਕਰਨ ਮੋਟਰ ਦੇ ਬਿਲਕੁਲ ਸਾਹਮਣੇ Shiv Shankar furniture house ਮੌਜੂਦ ਹੈ। ਉੱਥੇ ਵਧੇਰੇ ਜਾਣਕਾਰੀ ਲਈ ਤੁਸੀਂ ਸਕਰੀਨ ਦੇ ਉੱਤੇ ਦਿੱਤੇ ਹੋਏ ਨੰਬਰ ਤੇ ਕਾਲ ਕਰਕੇ ਹੋਰ ਜਾਣਕਾਰੀ ਹਾਸਲ ਕਰ ਸਕਦੇ ਹੋ।
ਔਰ ਭਾਜੀ, ਪਹਿਲੇ ਤੇ ਮੇਨ ਇਹੀ ਆਫਰ ਆ ਵੀ ਜਿਹੜਾ ਆਪਾਂ ਪਿਛਲੀ ਵਾਰੀ 51,000 ਦਾ ਕੰਬੋ ਸੀ ਨਾ, ਐਤਕੀਂ ਅਸੀਂ ਉਹ 45,000 ਦਾ ਕੰਬੋ ਕਰ ਦਿੱਤਾ। ਉਹਦੇ ਵਿੱਚ ਆਪਾਂ ਅਲਮਾਰੀ, 5 ਸੀਟਰ ਸੋਫਾ ਜਾਂ 7 ਸੀਟਰ, ਜੋ ਗਾਹਕ ਦੀ ਡਿਮਾਂਡ ਹੋਏਗੀ। ਉਸ ਤੋਂ ਬਾਅਦ ਬੈੱਡ ਆ ਤੇ ਗੱਦਾ ਆ, ਔਰ ਬਿੱਲ ਕੱਟ ਕੇ ਦੇਵਾਂਗੇ। ਕੋਈ ਪ੍ਰੋਬਲਮ ਵੀ ਆ ਜਾਏ, ਆਪਾਂ ਜ਼ਿੰਮੇਵਾਰ ਆ। ਜਿਹੜਾ ਪਿਛਲੀ ਵਾਰ 51,000 ਦਾ ਸੀ, ਐਤਕੀਂ ਅਸੀਂ ਉਹ 45,000 ਦਾ ਕਰ ਦਿੱਤਾ। 50,000 ਪਲੱਸ ਦੀ ਜਾਂ 50,000 ਦੀ ਸਾਡੇ ਕੋਲੋਂ ਸ਼ਾਪਿੰਗ ਕਰਦੇ ਆ ਤੇ ਆਪਾਂ ਉਹਨਾਂ ਨੂੰ ਸੋਫਾ ਕਮ ਬੈੱਡ ਗਿਫਟ ਕਰੀਦਾ। ਜੋ ਗੱਦੇ 'ਚ ਬਣਿਆ ਆਂਦਾ ਸੋਫਾ ਕਮ ਬੈੱਡ, ਉਹ ਆਪਾਂ ਗਿਫਟ ਕਰੀਦਾ। ਭਾਜੀ, ਸਾਡੇ ਕੋਲ 5 ਸੀਟਰ ਸੋਫਾ ਅਵੇਲੇਬਲ ਆ, 7 ਸੀਟਰ ਕਾਰਨਰ ਦੇ ਵਿੱਚ ਵੀ ਅਵੇਲੇਬਲ ਆ। ਉਸ ਤੋਂ ਬਾਅਦ ਸੋਫਾ ਚੈੱਕ ਕਰੋ, ਆਹ 7 ਸੀਟਰ ਆ ਭਾਜੀ। ਕੱਪੜੇ ਦੀ ਗਾਰੰਟੀ ਆ ਸਾਡੀ, ਕੱਪੜੇ ਨੂੰ ਹੋ ਜਾਏ, ਗੱਦੀ ਨੂੰ ਕੁਝ ਹੋ ਜਾਏ ਤੇ ਸਾਡੀ ਫੁੱਲ ਗਾਰੰਟੀ ਹੈ ਜੀ। ਵੱਡੇ ਸੋਫੇ, ਜਿੱਦਾਂ ਜਿੱਦਾਂ ਦਾ ਤੁਹਾਡਾ ਡਰਾਇੰਗ ਰੂਮ ਆ, ਉਦਾਂ ਦਾ ਸਾਡੇ ਕੋਲ ਵੱਡਾ ਸੋਫਾ, ਜਿੱਦਾਂ ਦਾ ਵੀ ਤੁਸੀਂ ਕਹੋਗੇ ਤਿਆਰ ਵੀ ਹੋ ਜਾਏਗਾ, ਅਵੇਲੇਬਲ ਵੀ ਪਏ ਆ ਸਾਡੇ ਕੋਲ। ਬਾਹਰ ਸੋਫਾ ਲੱਗਾ ਆ, ਇੱਥੇ ਵੀ ਲੱਗੇ ਆ। ਉਸ ਤੋਂ ਬਾਅਦ ਭਾਜੀ, ਅਲਮਾਰੀ ਸਾਡੇ ਕੋਲ ਜਿਹੜੀ ਵੀ ਵੁਡਨ ਚ, ਲੋਹੇ ਚ, ਜਿੱਦਾਂ ਦੀ ਤੁਸੀਂ ਅਲਮਾਰੀ ਕਹੋਗੇ ਤੁਹਾਨੂੰ ਅਵੇਲੇਬਲ ਮਿਲੇਗੀ। ਭਾਰੀਆਂ ਅਲਮਾਰੀਆਂ, ਹਲਕੀਆਂ ਅਲਮਾਰੀਆਂ, ਜਿੱਦਾਂ ਦੀ ਤੁਸੀਂ ਅਲਮਾਰੀ ਕਹੋਗੇ ਤੁਹਾਨੂੰ ਅਵੇਲੇਬਲ ਮਿਲੇਗੀ। ਜਿਸ ਤਰ੍ਹਾਂ ਸਾਡੇ ਕੋਲ ਸੋਫੇ, ਅਲਮੀਰਾ ਮੈਂ ਤੁਹਾਨੂੰ ਦਿਖਾਈਆਂ, ਉਸੇ ਤਰ੍ਹਾਂ ਸਾਡੇ ਕੋਲ ਬੈੱਡ, ਜਿਸ ਤਰ੍ਹਾਂ ਦੀ ਕੁਆਲਿਟੀ ਦਾ ਵੱਡਾ ਛੋਟਾ ਬੈੱਡ, ਜਿੱਦਾਂ ਦਾ ਵੀ ਤੁਹਾਨੂੰ ਚਾਹੀਦਾ, ਸਾਡੇ ਕੋਲ ਹਰ ਤਰ੍ਹਾਂ ਦਾ ਬੈੱਡ ਮਿਲੇਗਾ ਭਾਜੀ ਤੁਹਾਨੂੰ। Dasuya ਦੇ ਵਿੱਚ ਹੀ ਸਾਡੀ ਦੁਕਾਨ ਆ। ਤੁਸੀਂ ਆ ਕੇ SDM ਚੌਂਕ ਦੇ ਵਿੱਚ ਕਿਸੇ ਨੂੰ ਪੁੱਛ ਸਕਦੇ। ਬਾਕੀ ਸਕਰੀਨ ਤੇ ਨੰਬਰ ਸਾਡੇ ਚੱਲ ਰਹੇ ਆ, ਤੁਸੀਂ ਆਣ ਕੇ ਸਾਨੂੰ ਜ਼ਰੂਰ ਮਿਲੋ, ਸਾਡੇ ਨਾਲ ਸੰਪਰਕ ਕਰੋ ਜੀ।
ਸਤਿ ਸ਼੍ਰੀ ਅਕਾਲ ਭਾਜੀ, ਮੈਂ ਪਾਲੀ ਠੇਕੇਦਾਰ ਦਸੂਹੇ ਤੋਂ ਬੋਲਦਾ ਜੀ। ਤੋਂ Shiv Shankar furniture house ਆਪਣਾ ਹੈ ਜੀ। ਸੋ ਮੈਂ ਦੀਵਾਲੀ ਦੀਆਂ ਸਾਰਿਆਂ ਨੂੰ ਮੁਬਾਰਕਾਂ ਦਿੰਦਾ ਆ। ਆਪਾਂ ਜੋ ਹਰ ਸਾਲ ਦੀ ਤਰ੍ਹਾਂ ਦੀਵਾਲੀ ਤੇ ਇਸ ਸਾਲ ਵੀ ਆਫਰ ਲਾਏ ਆ, ਉਹ ਮੈਂ ਕਸਟਮਰ ਨੂੰ ਡਿਮਾਂਡ ਕਰਦਾ ਵੀ ਇੱਕ ਵਾਰੀ ਆ ਕੇ ਜ਼ਰੂਰ ਵਿਜ਼ਿਟ ਕਰੋ ਸਾਡੇ ਕੋਲ।
ਤਾਂ ਆਫਰਾਂ ਦੀ ਗੱਲ ਕਰੀਏ ਤਾਂ ਕਿਹੜੇ ਆਫਰ ਲਗਾਏ ਨੇ?
ਆਫਰ ਭਾਜੀ, ਪਹਿਲੇ ਤੇ ਮੇਨ ਇਹੀ ਆਫਰ ਆ ਵੀ ਜਿਹੜਾ ਆਪਾਂ ਪਿਛਲੀ ਵਾਰੀ 51,000 ਦਾ ਕੰਬੋ ਸੀ ਨਾ, ਐਤਕੀਂ ਅਸੀਂ ਉਹ 45,000 ਦਾ ਕੰਬੋ ਕਰ ਦਿੱਤਾ। ਉਹਦੇ ਵਿੱਚ ਆਪਾਂ ਅਲਮਾਰੀ, 5 ਸੀਟਰ ਸੋਫਾ ਜਾਂ 7 ਸੀਟਰ, ਜੋ ਗਾਹਕ ਦੀ ਡਿਮਾਂਡ ਹੋਏਗੀ। ਉਸ ਤੋਂ ਬਾਅਦ ਬੈੱਡ ਆ ਤੇ ਗੱਦਾ ਆ, ਔਰ ਬਿੱਲ ਕੱਟ ਕੇ ਦੇਵਾਂਗੇ। ਕੋਈ ਪ੍ਰੋਬਲਮ ਵੀ ਆ ਜਾਏ, ਆਪਾਂ ਜ਼ਿੰਮੇਵਾਰ ਆ। ਜਿਹੜਾ ਪਿਛਲੀ ਵਾਰ 51,000 ਦਾ ਸੀ, ਐਤਕੀਂ ਅਸੀਂ ਉਹ 45,000 ਦਾ ਕਰ ਦਿੱਤਾ।
ਤੇ ਸਰ, ਜੇਕਰ ਕੋਈ ਸਪੈਸ਼ਲ ਆਉਂਦਾ ਤੁਹਾਡੇ ਤੋਂ ਸ਼ਾਪਿੰਗ ਕਰਦਾ ਹੈ, ਤੇ ਉਹਨਾਂ ਲਈ ਵੀ ਕੋਈ ਗਿਫਟ ਹੈ?
ਹਾਂਜੀ ਭਾਜੀ, ਜੇ ਸਾਡੇ ਕੋਲ 50,000 ਪਲੱਸ ਦੀ ਜਾਂ 50,000 ਦੀ ਸਾਡੇ ਕੋਲੋਂ ਸ਼ਾਪਿੰਗ ਕਰਦੇ ਆ ਤੇ ਆਪਾਂ ਉਹਨਾਂ ਨੂੰ ਸੋਫਾ ਕਮ ਬੈੱਡ ਗਿਫਟ ਕਰੀਦਾ। ਜੋ ਗੱਦੇ 'ਚ ਬਣਿਆ ਆਂਦਾ ਸੋਫਾ ਕਮ ਬੈੱਡ, ਉਹ ਆਪਾਂ ਗਿਫਟ ਕਰੀਦਾ। ਭਾਜੀ, ਸਾਡੇ ਕੋਲ 5 ਸੀਟਰ ਸੋਫਾ ਅਵੇਲੇਬਲ ਆ, 7 ਸੀਟਰ ਕਾਰਨਰ ਦੇ ਵਿੱਚ ਵੀ ਅਵੇਲੇਬਲ ਆ। ਉਸ ਤੋਂ ਬਾਅਦ ਸੋਫਾ ਚੈੱਕ ਕਰੋ, ਆਹ 7 ਸੀਟਰ ਆ ਭਾਜੀ। ਕੱਪੜੇ ਦੀ ਗਾਰੰਟੀ ਆ ਸਾਡੀ, ਕੱਪੜੇ ਨੂੰ ਹੋ ਜਾਏ, ਗੱਦੀ ਨੂੰ ਕੁਝ ਹੋ ਜਾਏ ਤੇ ਸਾਡੀ ਫੁੱਲ ਗਾਰੰਟੀ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲ ਵੈਰਾਈਟੀ ਜਿੱਦਾਂ ਦੀ ਕਸਟਮਰ ਕਹਿੰਦਾ, ਜੇ ਕੋਈ ਡਿਮਾਂਡ ਆ ਕਿਸੇ ਦੀ ਤੇ ਉਹ ਵੀ ਆਪਾਂ ਦਿਆਂਗੇ। ਉਸ ਤੋਂ ਬਾਅਦ ਵੱਡੇ ਸੋਫੇ, ਜਿੱਦਾਂ ਜਿੱਦਾਂ ਦਾ ਤੁਹਾਡਾ ਡਰਾਇੰਗ ਰੂਮ ਆ, ਉਦਾਂ ਦਾ ਸਾਡੇ ਕੋਲ ਵੱਡਾ ਸੋਫਾ, ਜਿੱਦਾਂ ਦਾ ਵੀ ਤੁਸੀਂ ਕਹੋਗੇ ਤਿਆਰ ਵੀ ਹੋ ਜਾਏਗਾ, ਅਵੇਲੇਬਲ ਵੀ ਪਏ ਆ। ਸਾਡੇ ਕੋਲ ਬਾਹਰ ਸੋਫਾ ਲੱਗਾ ਆ, ਇੱਥੇ ਵੀ ਲੱਗੇ ਆ। ਬਾਕੀ ਕਸਟਮਰ ਦੀ ਡਿਮਾਂਡ ਦੇ ਜਿੱਦਾਂ ਕਿਸੇ ਨੇ ਘਰੇ ਆਪਣੇ ਕਾਰਨਰ ਸੋਫਾ ਬਣਾਉਣਾ ਆ, ਗੋਲ ਸੋਫਾ ਬਣਾਉਣਾ, ਉਹ ਸਾਡੇ ਨਾਲ ਕੰਟੈਕਟ ਕਰੋ, ਆਪਾਂ ਘਰ ਜਾ ਕੇ ਨਾਪ ਲੈ ਕੇ ਵੀ ਬਣਾ ਕਿਸੇ ਵੀ, ਜੋ ਵੀ ਕਸਟਮਰ ਦੀ ਡਿਮਾਂਡ ਹੋਏਗੀ, ਉਹ 'ਚ ਬਣਾ ਕੇ ਦਿਆਂਗੇ।
ਕਿਸੇ ਵੀ ਰੰਗ ਦੇ ਵਿੱਚ ਬਣਾਉਣਾ?
ਉਸ ਤੋਂ ਬਾਅਦ ਭਾਈ ਅਲਮਾਰੀ ਸਾਡੇ ਕੋਲ ਜਿਹੜੀ ਵੀ ਵੁਡਨ ਚ, ਲੋਹੇ ਚ, ਜਿੱਦਾਂ ਦੀ ਤੁਸੀਂ ਅਲਮਾਰੀ ਕਹੋਗੇ ਤੁਹਾਨੂੰ ਅਵੇਲੇਬਲ ਮਿਲੇਗੀ। ਭਾਰੀਆਂ ਅਲਮਾਰੀਆਂ, ਹਲਕੀਆਂ ਅਲਮਾਰੀਆਂ, ਜਿੱਦਾਂ ਦੀ ਤੁਸੀਂ ਅਲਮਾਰੀ ਕਹੋਗੇ ਤੁਹਾਨੂੰ ਅਵੇਲੇਬਲ ਮਿਲੇਗੀ। ਠੀਕ ਹੈ ਜੀ, ਬਹੁਤ ਹੀ ਸ਼ਾਨਦਾਰ ਔਰ ਵਧੀਆ ਅਲਮੀਰਾ ਮਿਲੇਗੀ ਤੁਹਾਨੂੰ। ਜਿਸ ਤਰ੍ਹਾਂ ਸਾਡੇ ਕੋਲ ਸੋਫੇ, ਅਲਮੀਰਾ ਮੈਂ ਤੁਹਾਨੂੰ ਦਿਖਾਈਆਂ, ਉਸੇ ਤਰ੍ਹਾਂ ਸਾਡੇ ਕੋਲ ਬੈੱਡ, ਜਿਸ ਤਰ੍ਹਾਂ ਦੀ ਕੁਆਲਿਟੀ ਦਾ, ਵੱਡਾ ਛੋਟਾ ਬੈੱਡ, ਜਿੱਦਾਂ ਦਾ ਵੀ ਤੁਹਾਨੂੰ ਚਾਹੀਦਾ, ਸਾਡੇ ਕੋਲ ਹਰ ਤਰ੍ਹਾਂ ਦਾ ਬੈੱਡ ਮਿਲੇਗਾ ਭਾਜੀ ਤੁਹਾਨੂੰ, ਜਿਸ ਤਰ੍ਹਾਂ ਦੀ ਕਸਟਮਰ ਦੀ ਡਿਮਾਂਡ ਹੋਏਗੀ। ਵੱਡੇ ਬੈੱਡ, ਛੋਟੇ ਬੈੱਡ, ਜਿੱਦਾਂ ਦਾ ਵੀ ਤੁਹਾਨੂੰ ਚਾਹੀਦਾ ਉਦਾਂ ਦਾ ਹੀ ਮਿਲੇਗਾ।
ਤੇ ਭਾਜੀ, ਲੈਣੇ ਹੋਣ ਤਾਂ ਕਿੱਥੇ, ਦੁਬਾਰਾ ਐਡਰੈਸ ਦੱਸ ਦਿਓ।
ਤੁਸੀਂ ਭਾਜੀ ਦਸੂਹੇ, ਡਿਸਟ੍ਰਿਕਟ ਸਾਡਾ ਹੁਸ਼ਿਆਰਪੁਰ ਆ, ਤਹਿਸੀਲ ਸਾਡੀ Dasuya, ਦਸੂਹੇ ਦੇ ਵਿੱਚ ਹੀ ਸਾਡੀ ਦੁਕਾਨ ਆ। ਤੁਸੀਂ ਆ ਕੇ SDM ਚੌਂਕ ਦੇ ਵਿੱਚ ਕਿਸੇ ਨੂੰ ਪੁੱਛ ਸਕਦੇ। ਬਾਕੀ ਸਕਰੀਨ ਤੇ ਨੰਬਰ ਸਾਡੇ ਚੱਲ ਰਹੇ ਆ, ਤੁਸੀਂ ਆਣ ਕੇ ਸਾਨੂੰ ਜ਼ਰੂਰ ਮਿਲੋ, ਸਾਡੇ ਨਾਲ ਸੰਪਰਕ ਕਰੋ ਜੀ।